ਨਹੀਂ, ਮੇਰਾ ਰਾਜ ਕੁਮਾਰ ਆ ਜੀ, ਪਿੰਡ ਭਰਿਆਲ ਦੇ ਆ। ਤੇ ਸਵੇਰ ਦੇ ਸੱਤ ਵਜੇ ਦੇ ਅਸੀਂ ਆਪਾਂ ਬੈਠੇ ਇੱਥੇ ਆਣ ਕੇ, ਤੇ ਪਾਣੀ ਰਾਤ ਦਾ ਹੀ ਆਇਆ ਦਾ, ਕਿਤੇ ਪੰਜ ਵਜੇ ਦਾ ਆਇਆ ਦਾ ਜਾਂ ਚਾਰ ਵਜੇ ਦਾ ਆਇਆ, ਆਪਾਂ ਨੂੰ ਪਤਾ ਨਹੀਂ। ਜੇ ਆਇਆ ਅੱਗੇ ਪਾਣੀ ਆਇਆ ਸੀ ਸਾਡੇ ਅੱਗੇ ਤੇ ਕਾਫੀ ਲੋਕ ਆਏ ਸੀ। ਆਹ ਬੇੜੀ ਬੰਦ ਜੀ, ਬੇੜੀ ਇੰਨੇ ਪਾਣੀ 'ਚ ਕਿੱਥੋਂ ਜਾਣੀ ਆ? ਤੇ ਦਸ ਵੀਹ ਬੰਦੇ, ਚਾਲੀ ਭਾਵੇਂ ਹੋਣ, ਜਿਹੜੇ ਸਾਰੇ ਵਾਰੋ ਵਾਰੀ ਆ ਦੇਖਦੇ ਗਏ ਤੇ ਮੁੜਦੇ ਗਏ ਤੇ ਇੱਧਰ ਫਸੇ ਆ ਹੁਣ। ਪਾਰ ਇੱਧਰ ਹੀ ਆ, ਉੱਧਰ ਵੀ ਆ, ਦੋਵੇਂ ਪਾਸੇ ਵੰਡਿਆ ਪਰਿਵਾਰ ਜੀ। ਵੀ ਇੱਧਰ ਖੇਤੀਬਾੜੀ ਆਪਣੀ ਤੇ ਬੱਚੇ ਇੱਧਰ ਪੜ੍ਹਦੇ ਆ। ਜਾਣਾ ਦੇਖੋ ਤੁਹਾਡੇ ਸਾਹਮਣੇ ਹੈ ਜੀ, ਪਾਣੀ ਇੰਨਾ ਬਹਾਲ ਚ ਹੈ, ਕੋਈ ਆਪਣੇ ਖ- ਖਤਰੇ ਦਾ ਕੰਮ ਹੈ, ਇੰਨਾ ਰਿਸਕ ਕੋਈ ਲੈਂਦਾ ਨਹੀਂ। ਪਰੇਸ਼ਾਨੀ ਬਹੁਤ ਜ਼ਿਆਦਾ ਜੀ, ਪਰੇਸ਼ਾਨੀ ਹੈ ਤੁਹਾਡੇ ਸਾਹਮਣੇ ਦੇਖ ਲਓ। ਹਾਂ, ਜਿਹੜੇ ਵਾਪਸ ਚੱਲ ਗਏ ਨਾ ਸਵੇਰੇ ਵਿਚਾਰੇ ਆਪਣੇ ਘਰਦਿਆਂ ਨੂੰ ਉਠਾਲ ਕੇ ਪੰਜ ਵਜੇ ਰੋਟੀ ਬਣਾ ਕੇ ਲਿਆਂਦੇ ਆ, ਉਹ ਸਾਰੇ ਸ ਵਾਪਸ ਹੋ ਗਏ ਨੇ। ਹੁਣ ਜਿਹੜੇ ਕਿਸੇ ਨੇ ਦੁੱਧ ਆਪਣੇ ਮੱਝਾਂ ਮੁੱਝਾਂ ਰੱਖੀਆਂ ਜਾਂ ਡੇਅਰੀ ਪਾਈ ਆ, ਉਹ ਉਹਦਾ ਦੁੱਧ ਖਰਾਬ ਹੋ ਜਾਣਾ। ਉੱਥੇ ਕੋਈ ਫੈਸਿਲਿਟੀ ਹੈ ਨਹੀਂ, ਡਾਕਟਰ ਹੈ ਨਹੀਂ ਗਾ ਇੱਧਰ। ਹਾਂਜੀ, ਕੀ ਕਹਿੰਦੇ ਡੀਸੀ ਸਾਹਿਬ ਆ ਰਿਹਾ, ਅਫਸਰ ਆ ਰਿਹਾ, ਕੋਈ ਨਹੀਂ ਇੱਧਰ ਕਿਸੇ ਨੇ ਖਬਰ ਨਹੀਂ ਲਈ ਕਿਸੇ ਦੀ ਆਣ ਕੇ। ਇਹ ਪੁਲ ਦਾ ਇੰਨਾ ਰੌਲਾ ਪਿਆ, ਪੁਲ ਹੀ ਨਹੀਂ ਕਿਸੇ ਨੇ ਬਣਾਇਆ ਤੱਕ, ਸੁਣਦਾ ਹੀ ਕੋਈ ਕਿਸੇ ਨੇ। ਪੈਸਾ ਵੀ ਇੰਨਾ ਪਤਾ ਨਹੀਂ ਇਹ ਕਿੰਨਾ ਮਨਜ਼ੂਰ ਹੋਇਆ ਇੱਥੇ, ਅੱਜ ਆਉਂਦਾ ਕੰਮ ਲੱਗਦਾ, ਕੱਲ੍ਹ ਲੱਗਦਾ ਕੰਮ, ਕਿਸੇ ਨੇ ਵੀ ਕੰਮ ਪ੍ਰਸ਼ਾਸਨ ਸੁਣਦਾ ਹੀ ਨਹੀਂ ਕੋਈ। ਆਹ ਦੇਖੋ ਜੀ, ਉਹ ਸੜਕ ਬ- ਉੱਥੇ ਰੁੜ ਰਹੀ ਆ ਤੇ ਦੋ ਕਰੋੜ ਕਹਿੰਦੇ ਰੁਪਈਆ ਅਸੀਂ ਮਨਜ਼ੂਰ ਕਰਦੀ ਆ, ਅੱਗੇ ਹੁਣੇ ਕੀਤਾ ਇਹਨਾਂ ਨੇ, ਤੇ ਉਹ ਹੁਣ ਬੋਰੀਆਂ ਲਾ ਕੇ ਉਹ ਕਹਿੰਦੇ ਸਾਰੀ ਸੜਕ ਥੱਲੇ ਪੈ ਗਈ ਹੈ। ਜਦੋਂ ਟੈ- ਆਹ ਪਰਲੇ ਪਾਸੇ ਸੜਕ ਜਿਹੜੀ ਸਾਰੀ ਰੁੜ ਗਈ ਹੈ। ਹਾਂਜੀ, ਅੱਗੇ ਪਾਕਿਸਤਾਨ ਹੀ ਹੈ ਜੀ। ਅਸੀਂ ਤਾਂ ਕਹਿੰਦੇ ਸਾਨੂੰ ਪਾਕਿਸਤਾਨ ਜਿਹੜਾ ਨਹੀਂ, ਫਿਰ ਤੁਸੀਂ ਇੱਥੇ ਪੁਲ ਬਣਾ ਦਿਓ, ਉੱਧਰ ਨੂੰ ਤੋੜ ਦਿਓ, ਸਾਨੂੰ ਗੇਟ ਖੋਲ ਦਿਓ ਪਾਕਿਸਤਾਨ ਦਾ ਹੀ। ਫਿਰ ਹਾਰ ਕੇ ਫਿਰ ਗੁੱਸੇ 'ਚ ਇਹੋ ਗੱਲ ਕਰ ਰਹੀਆਂ ਅਸੀਂ।
ਸਰ, ਬਹੁਤ ਦਿੱਕਤ ਆ ਰਹੀ ਹੈ, ਇੰਨੀ ਕੁ ਦਿੱਕਤ ਹੈ ਮਾੜੀ ਕਿ ਅਸੀਂ ਸਵੇਰ ਦੇ ਛੇ ਵਜੇ ਦੇ ਇੱਥੇ ਅਹ, ਆ ਕੇ ਰੁਕ ਗਏ ਸੀ, ਜਿਹੜਾ ਕਿ ਸਵੇਰੇ ਸੱਤ ਵਜੇ ਪਹਿਲਾਂ ਇੱਥੋਂ ਅਹ, ਅਮ, ਯਾਨੀ ਕਿ ਕਿਸ਼ਤੀ ਸੱਤ ਵਜੇ ਇੱਥੋਂ ਤੋਰ ਦਿੱਤੀ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਸਵੇਰੇ ਛੇ ਵਜੇ ਆ ਕੇ ਇੱਥੇ ਬੈਠ ਕੇ ਹੁਣ ਤੱਕ ਕਿਸ਼ਤੀ ਇੱਥੇ ਪਾਣੀ ਦੇ ਵਹਾਅ ਕਾਰਨ ਕਿਸ਼ਤੀ ਨਹੀਂ ਪਈ। ਕੋਈ ਪ੍ਰਬੰਧ ਨਹੀਂ ਹੈ ਕੋਈ ਵੀ। ਸਰ, ਮੇਰਾ ਦੋ ਹਜ਼ਾਰ ਸਤਾਰਾਂ ਚ ਵਿਆਹ ਹੋਇਆ ਸੀ, ਉਦੋਂ ਵੀ ਮੈਂ ਆਪਣੇ ਵਿਆਹ ਦੇ ਵਿੱਚ ਵੀ ਮੇਰੀ ਅਮ, ਜਦੋਂ ਮੇਰੀ ਅਮ, ਬਰਾਤ ਸੀ, ਉਸ ਦਿਨ ਇਹ ਪੁਲ ਬਣਿਆ ਸੀ, ਸਿਆਲ ਦੇ ਦਿਨ ਹੀ, ਤੇ ਉਹ ਪੁਲ ਬਣਿਆ ਹੋਇਆ ਸੀ ਤੇ ਪੁਲ ਪਾਣੀ ਆ- ਕਾਰਨ ਆਉਣ ਕਰ ਪਿੱਛੋਂ ਉਧਰੋਂ ਵੀ ਰੈਂਪ ਰੁੜ ਗਿਆ, ਇਧਰੋਂ ਵੀ ਰੁੜ ਗਿਆ, ਵਿਚਕਾਰ ਪੁਲ ਚੱਲ ਗਿਆ। ਤੇ ਮੈਂ ਜਿੰਨੀ ਵੀ ਸ਼ੋਪਿੰਗ ਜਿਹੜੇ ਵੀ ਮੇਰੇ ਹਲਵਾਈ ਸਰ ਵਾਪਸ ਚੱਲ ਗਏ, ਜਿਹੜੇ ਮੈਂ ਰੋਟੀ ਕਰਨ ਵਾਸਤੇ ਕੀਤੇ ਤੇ ਉਹ ਮੈਂ ਹਲਵਾਈ ਵਾਪਸ ਭੇਜਤੇ ਸੀ। ਉਸ ਤੋਂ ਬਾਅਦ ਨਾ ਮੇਰਾ ਹਾਲੇ ਤੱਕ ਘੋੜੀ ਚੜਾਵਾ ਹੋਇਆ ਦਾ, ਬਿਨਾਂ ਘੋੜੀ ਚੜਾਵੇ ਤੋਂ ਮੇਰਾ ਵਿਆਹ ਹੋਇਆ ਦਾ। ਇੰਨਾ ਕੁ ਤੰਗ ਹੈ ਮੈਨੂੰ ਤੋਂ ਜਦੋਂ ਦਾ ਮੇਰਾ ਵਿਆਹ ਹੋਇਆ ਦਾ ਜੀ, ਮੈਨੂੰ ਉਸ ਤੋਂ ਬਾਅਦ ਮੈਨੂੰ ਤੰਗੀ ਤੰਗੀ ਲੱਗੀ ਹੈ ਇੱਥੇ ਜੀ। ਤੇ ਪ੍ਰਸ਼ਾਸਨ ਨੂੰ ਕੋਈ ਇੰਨਾ ਪਰਵਾਹ ਨਹੀਂ ਹੈ ਕਿ ਸਾਡਾ ਇੱਥੇ ਕੋਈ ਪੁਖਤਾ ਪ੍ਰਬੰਧ ਕੀਤਾ ਜਾਏ। ਸਾਡੇ ਪੱਕੇ ਪੁਲ ਦਾ ਮੁੱਦਾ ਚੁਕੋਏ ਦਾ, ਉਹ ਕਹਿੰਦੇ ਵੀ ਇਹ ਬਰਸਾਤ ਤੋਂ ਬਾਅਦ ਤੁਹਾਡਾ ਪੁਲ ਪ- ਬਣਿਆ ਜਾਏਗਾ, ਪਰ ਹਾਲੇ ਤੱਕ ਇੱਥੇ ਕੋਈ ਪਤਾ ਨਹੀਂ ਹੈ, ਨਾ ਜ਼ਿਮੀਂਦਾਰਾਂ ਦੇ ਖਾਤੇ 'ਚ ਪੈਸੇ ਪਏ ਆ, ਨਾ ਕੋਈ ਟੈਂਡਰ ਹੋਇਆ, ਨਾ ਕੁਛ ਹੋਇਆ। ਸਾਡੀ ਉਹ ਉੱਥੋਂ ਸੜਕ ਹੈ ਜੀ, ਮੇਰੇ ਖਿਆਲ ਅੱਧਾ ਕਿਲੋਮੀਟਰ ਸੜਕ ਹੈ ਜਿਹੜੀ ਦਰਿਆ ਦੇ ਵਿੱਚ ਜਾ ਚੁੱਕੀ ਹੈ, ਅੱਧੀ ਟੱਟ ਚੁੱਕੀ ਹੈ। ਉਹ ਸਾਨੂੰ ਪੱਕਾ ਪਤਾ ਨਹੀਂ ਵੀ ਅਸੀਂ ਉੱਥੇ ਪਾਰ ਨਹੀਂ ਟੱਪੇ, ਹਾਲੇ ਵੇਖਿਆ ਨਹੀਂ ਜਾ ਕੇ ਵੀ ਉਹ ਸੜਕ ਬਚੀ ਦੀ ਹੈ ਕਿ ਨਹੀਂ ਬਚੀ ਦੀ।
ਸਾਡੀ ਇੰਨੀ ਕੁ ਮਾੜੀ ਹਾਲਾਤ ਆ, ਉਹ ਜੇ ਉਹ ਸੜਕ ਬੰਦ ਅ, ਦਰਿਆ ਦੇ ਵਿੱਚ ਚੱਲ ਜਾਂਦੀ ਹੈ ਤੇ ਸਾਡਾ ਲਾਂਘਾ ਵੀ ਉੱਥੋਂ ਬੰਦ ਹੋ ਸਕਦਾ ਹੈ। ਮੰਗ ਇਹੋ ਹੀ ਹੈ ਕਿ ਸਾਡਾ ਜਦ ਪੁਖਤਾ ਪ੍ਰਬੰਧ ਕੀਤਾ, ਜਿਹੜਾ ਸਾਡਾ ਪੱਕਾ ਪੁਲ ਮਨਜ਼ੂਰ ਹੋਏਦਾ ਉਹਨੂੰ ਬਣਾਇਆ ਜਾਏ, ਜਲਦ ਤੋਂ ਜਲਦ ਕੰਮ ਉਹਦਾ ਲਾਇਆ ਜਾਏ।
ਇੱਥੇ ਸਰ ਸਵੇਰੇ ਪਾਣੀ ਬੜਾ ਹੈ, ਬੜੀ ਵਾਹੀ ਕੱਪਰ ਪੈਣ ਦੀ, ਫਲ ਪੈਣ ਦੀ ਸਰ, ਇਹ ਬਹੁਤ ਮਲੀ ਉਹ ਲਹਿਰ ਪੈਣ ਦੀ, ਫਲ ਦੀ ਪੈਂਦੀ ਹੈ, ਬਹੁਤ ਪੈ ਰਹੀ ਇਸਦੀ ਤਾਂ ਨਹੀਂ ਚਲੀ ਸਰ। ਹੁਣ ਥੋੜਾ ਪਾਣੀ ਦਾ ਵਹਾਅ ਥੋੜਾ ਕਮ ਹੋ ਗਿਆ ਤੇ ਲੋਕੀ ਮੁੜ ਗਏ ਬਾਹਰ, ਤੇ ਹੁਣ ਮੈਂ ਸੁਣਿਆ ਕਿਸ਼ਤੀ ਚਲਾ ਚਲਾ ਲੈਂਦੇ ਹਾਂ, ਮਤਲਬ ਜਿਹੜੇ ਲੋਕ ਰੁਕੇ ਆ।
ਆਂਦੇ ਵੀ ਕਹਿਣਾ ਇਹੋ ਚਾਹੁੰਦੇ ਹਾਂ ਵੀ ਸਾਨੂੰ ਮੁਸ਼ਕਲਾਂ ਬਹੁਤ ਨੇ, ਸਾਡਾ ਪੁਲ ਬਣਾਇਆ ਜਾਏ, ਸਾਡੀ ਇਹੋ ਸਮੱਸਿਆ ਹੈ। ਹੋਰ ਤਾਂ ਇੱਦਾਂ ਕੁਛ ਕਹਿੰਦੇ ਨਹੀਂ ਹੈ। ਜਦੋਂ ਵੀ ਮੀਡੀਆ ਵਾਲੇ ਵੀ ਆਉਣ ਜਾਂ ਡੀਸੀ ਵੀ ਆਏ, ਤਦ ਵੀ ਅਸੀਂ ਉਹ ਗੱਲ ਕਹਿੰਦੇ ਹਾਂ ਵੀ ਸਾਨੂੰ ਪੁਲ ਪੁਲ ਦਿੱਤਾ ਜਾਏ। ਹਾਂਜੀ, ਭਰਿਆਲ ਜਾਣਾ। ਸੱਤ ਵਜੇ ਦੇ ਆਏ ਦੇ ਆ।